ਲਓ ਜੀ ਬਾਬਿਓ, ਕੀ ਹਾਲ ਨੇ ਸਾਰਿਆਂ ਦੇ? Welcome ਆ ਸਾਡਾ ਨਵੇਂ ਵਲੌਗ ਚ। ਕਿ ਨਹੀਂ ਲਸੜੇ,
ਤੇ ਟਰਨ ਕਰਾਤੀ ਤੇ ਤੇਰੀ ਭੈਣ ਦਾ ਤੇਰੀ ਦਾ।
ਮੈਂ ਤੈਨੂੰ ਕੀ ਕਹਿ ਰਿਹਾ ਇੱਧਰ ਇੱਧਰ ਤੈਨੂੰ ਮੈਂ ਕੀ ਕਹਿ ਰਿਹਾ
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ? ਮੇਰੀ ਅੱਖ ਇੱਕ ਸੁੱਜ ਰਹੀ ਆ। ਇਧਰਲੇ ਪਾਸੇ ਸਤਿ ਸ਼੍ਰੀ ਅਕਾਲ ਮੋਟੀ ਆ।
ਬਾਬਾ? ਦਿਖਾਉਣਾ ਤੁਹਾਨੂੰ ਅੱਜ ਕਾਲ ਦਾ ਮਾਹੌਲ ਤੇ ਬਾਕੀ ਲੋਕ ਆਪਣੀ ਸਰ। ਛੇਤੀ ਕਰਾ, ਛੇਤੀ ਕਰਾਂ, ਛੇਤੀ ਕਰੀਏ। ਹੋਰ ਬਾਈ ਜੀ?
ਰੀਤੀ ਦੋਰੀ ਤੇ ਡੁੱਬ ਜਾਏਗਾ।
ਆ ਨਾਬੀ ਨਾਬੀ ਪੱਗਾਂ ਆ ਜਾ।
ਚਮਚਾ ਦੇ ਦੂੰ ਮੇਰੇ ਦੇ। ਕਿਵੇਂ?
ਹੈਲੋ ਗਾਇਜ਼, ਆ ਨਵਾਂ ਬੰਦਾ ਆ ਗਿਆ ਵਾਪਸ ਪੁਰਾਣੇ ਵਲੌਗਾਂ ਚ ਦੀ ਆ। ਜੱਗਾ ਜੱਗਾ ਜੰਮਿਆ ਦਾ ਮਿਲਣ ਵਧਾਈਆਂ, ਵੱਡਾ ਹੋ ਕੇ ਥੂ ਕਰਾਉਂਦਾ।
ਲੈ ਓਏ ਚਮਚਾ ਤੂੰ ਹੀ ਲੈ ਲਾ ਫਿਰ।
ਚਿੱਤ ਲੋਕ ਲੈ ਡਰ ਗਿਆ ਮੈਂ ਤਾਂ ਲੜਾ।
ਲੈ ਬਾਬੇ ਉਹ
ਤੇਰਾ ਕੀ ਪਤਾ ਕੱਢ ਰਿਹਾ।
ਵਿੱਚੋਂ ਡੁੱਕ ਲਾਨੇ ਆ,
ਲੰਨੇ
ਦਿਮਾਗੋਂ ਪਾਈ ਲਿਆ।
ਦਿਮਾਗ ਜਿਹਦੇ ਪੈਰ ਲੜ ਗਏ ਨੇ। ਕਹਿੰਦਾ ਉਹ ਕਹਿ ਰਿਹਾ ਤੇਰਾ ਬਾਬਾ ਇਹ ਗੱਡਾ ਨਹੀਂ ਪਿਆ ਮੈਥੇ ਦੇ ਦੇ।
ਵਾਹ ਨਾ ਫਰੂੜਦੀ ਓਏ।
ਮੇਰੀ ਗੱਲ ਤਾਂ ਸੁਣੋ, ਗੱਲ ਕੋਈ ਮਰਜ਼ੀ ਕਹੇ, ਗੱਡੂ ਇਹਦੇ।
ਹੋਰ ਮੈਂ ਯਾਰ ਓਏ ਗੜੋਨਾ ਦੀ ਓਏ।
ਗਰਦਨ ਜੀ ਚ ਲੰਘਾ ਕੇ ਦੇਖਾਂ। ਖੜ ਜਾ, ਗਰਦਨ ਜੀ ਐਕਸਪੈਰੀਮੈਂਟ ਕਰ।
ਓਏ ਬਾਜ ਦੀ
ਇੱਕ ਕਬੂਤਰ ਓਏ ਤੇਰੀ ਮਾਂ
ਮਾਇਆ ਕੋ ਪੈਨੇ ਚੱਕੀ ਫਿਰਦਾ ਮੈਂ ਤੇਰਾ।
ਆਪੇ ਗੜਾ ਲੈ ਕੁੜੀ ਚੋਦ ਨੇ ਆਪੇ ਆਊ।
ਗਏ ਨੂੰ ਯਾਰ ਪੂਰੇ ਗੜੋਤੀ ਮੈਂ ਤੇ ਯਾਰ ਨੇ ਉਹ
ਇਹਨੂੰ ਅਕਲ ਕਿੱਥੇ ਚੌੜ ਕਰਨ ਦੀ? ਇਹ ਤਾਂ ਪੈਨ ਮਾਰ ਦਿੰਦੀ ਅੱਖ ਚ ਅਗਲੇ ਦੇ, ਸਕੂਲ ਚ ਚੌੜ ਕਰਦਾ ਆ।
ਮੈਂ ਦਾ ਯਾਰ ਬੇਸੂਰਾ ਯਾਰ।
ਕਾਹਨੂੰ ਯਾਰ, ਮੈਂ ਗਰਦਨ ਲਵੇ ਤੇ ਐ ਕਰ ਰੱਖੇ ਨੇ ਥੱਲੋਂ ਐ ਹੱਥ ਮਾਰ, ਮੈਂ ਚੱਕਦਾ ਤੇ ਤਾਂ
ਫਿਰ ਤੂੰ ਮੈਂਟਲ ਵੀ ਅਗਲੇ ਗੜੂਗਾ ਨਹੀਂ ਤੈਨੂੰ ਇਹ ਨਹੀਂ।
ਤੇ ਆਪੇ ਕਢਾਇਆ ਉਹਨੇ।
ਓਏ ਇਹਦਾ ਨਹੀਂ ਸਰ ਸਾਡੇ ਨੂੰ ਜੇ ਕੁਛ ਕਹਦਾ ਯਾਰ ਕਹੂਗਾ ਸਰ ਆ ਗਿਆ ਓਏ ਜਦੇ ਨੂੰ
ਹਾਏ ਬੋਲ ਪਾ ਸੱਜਣਾ ਤੂੰ ਕੁਛ ਨਹੀਂ ਮਾੜਾ ਉਧਰ ਨੂੰ ਘੁੰਮ।
ਕੀ ਕਿਤੇ ਬੰਦੇ ਨਾ ਹੋਵੇ।
ਸਟਾਰਟ ਕਰਤਾ। ਓਏ ਤੂੰ ਤਾਂ ਜਮੀ ਪਾਗਲ ਆ ਆਪਦੀ ਗੱਡੀਆਂ ਦਾ।
ਕੀ ਆਖਾਂ, ਦਿਮਾਗੋਂ ਪੈਦ ਲਿਆ ਸਾਲੇ ਨੇ, ਆਪਦੀ ਕੱਟ ਲਿਆ।
ਓਏ ਉਹੀ ਲੱਗੀ ਸਿਲਕ ਜੀ।
ਇਹ ਵਿਚਾਰਾ ਦੱਸ ਮਣੀ ਇਹਦੇ ਬਾਰੇ ਕੁਛ। ਹੁਣ ਸਿੜਤਾ, ਹੁਣ ਆਉਂਦੇ ਡਾਇਲੋਗ ਇੱਕ।
ਉਧਰ ਇੱਕ ਪਰਾਂ ਕਰ ਪਹਿਲਾਂ ਨੂੰ।
ਓਏ ਉਧਰ ਜਿਉ ਮਾੜਾ ਜਾ, ਓਏ ਪਰਾਂ ਕਰ ਇਹਨੂੰ ਓਏ।
ਨਾ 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 ਨਾ, ਬੈਠੂ ਰੀ।
ਹਾਂ ਬੈਠ, ਹੁਣ ਬੋਲ। ਮੈਂ ਹੈਗਾ ਸਾਹਮ ਨੂੰ ਬਾਅਦ ਚਾਨਣਾ ਉਹਦੇ ਬਾਰੇ ਪਾ, ਆਪਦੇ ਬਾਰੇ ਨਹੀਂ, ਉਹਦੇ ਬਾਰੇ ਪਾ।
ਪਾ ਜਾਣਨਾ ਆਪਦੇ ਬਾਰੇ।
ਤੂੰ ਦੋ ਗੱਲ ਕਹਿੰਦਾ ਕਿਰਾ ਜਿਹੜੀ ਤੇ ਉਹ ਜਿਹੜੀ ਮਣੀ ਨੇ ਕਹੀ ਤੀ
ਉਹ ਤੁਸੀਂ
ਕਿਹੜੀ ਓਏ?
ਉਹੀ
ਤੁਹਾਡੇ ਘਰੇ ਉਹ ਨਹੀਂ ਕਹਿੰਦੇ ਵੀ ਲੜ ਪਏ ਦੀ ਇਹਦਾ
ਲੜ ਪਏ ਦੀ ਜਿੱਦੇ ਤੇ ਫੋਨ ਲਿਆਂਦਾ ਸੀ।
ਮੈਂ ਕਹਣਾ ਸਾਫੀ ਹੈ ਤੁਸੀਂ।
ਓਏ ਮੇਰੀ ਮੇਰੀ ਪੱਗ ਨੂੰ ਨਾ ਕੁਛ ਕਹਿ, ਪੱਗ ਤਾਂ
ਆ ਤੈਨੂੰ ਵਿੱਚ ਖਰਚ ਮੈਨੂੰ ਫੜਾ ਦਿੱਤਾ ਜੀ, ਕੈਮਰਾ ਫੜਾਓ ਤੁਸੀਂ ਹੁਣ। ਚਲੋ ਤੁਸੀਂ ਇੱਧਰ ਫਿਜ਼ੀਕਲ ਹੋਏ ਇਹਦੇ ਨਾਲ।
ਇਹ ਮਰੂ ਮੇਰੇ ਹੱਥੋਂ। ਓਏ ਮੈਂ ਹੁਣ ਬੰਨਣ ਲੱਗਾ, ਮੇਰੀ ਇੱਜ਼ਤ ਨਾਲ ਕੋਈ ਖਿਲਵਾੜ ਨਹੀਂਗਾ। ਕਿਰਪਾਨ ਕੱਢਦਾ, ਕਿਰਪਾਨ ਫੜਾ ਤੂੰ ਕਿੱਥੇ ਐ?
ਬਾੜ ਭੈਣ ਚ ਜੱਗੇ ਨੇ ਮੇਰਾ ਬੂਟ ਨਾ ਕੱਢ ਲਈ ਉਹਦਾ।
ਆ ਇੱਧਰ ਜਾ ਕੇ ਲੜ ਪੈਂਦਾ ਤੇਰੇ ਨਾਲ।
ਹੋਰ ਇਹਨੂੰ ਫੜਾਈ ਤੀ ਯਾਰ, ਘਰੇ ਧਰਿਆ ਆਇਆ ਕਿਰਪਾਨ।
ਬਸ।
ਉਹ ਲੋਕਾਂ ਨੂੰ ਹਾਸੀ ਆਉਣ ਦੇ, ਖੜ ਜਾ।
ਓਏ ਐ ਇਹਨਾਂ ਤੇਰੇ ਵੀ ਸੱਟਣਾ ਪੁੱਤਰੀ ਨੇ ਢਿੱਲੀ ਜਿਹੀ ਤੇ ਟੇਢੀ ਜਿਹੀ ਹੁੰਦੀ ਆ।
ਖੜ ਜਾ ਜੱਗੇ, ਇੱਟ ਲਈ ਜਾ ਕੇ ਉੱਥੋਂ।
ਭਾਈ ਕੇਰਾਂ ਸੀ ਗਏ ਓਏ ਭਾਈ ਅਸੀਂ ਕੇਰਾਂ, ਓਏ ਮੇਰੀ ਗੱਲ ਸੁਣ, ਕੇਰਾਂ ਸੀ ਗਏ ਸੰਗਰੂਰ ਭਾਈ, ਗੱਡੀ ਲੈ ਆਈ ਨੇ ਗੱਡੀ ਲਿਆਂਦੀ ਸੀ ਮੇਰੇ ਲਵੇ ਉਦੋਂ ਆਲਟੋ ਹੁੰਦੀ ਸੀ।
ਵੱਟ ਕੇ ਦੇ ਦੇ ਇਹਨੂੰ ਇੱਟਾ।
ਮੈਂ ਭਾਈ ਇਹਨੂੰ ਆਲਟੋ ਫੜਾਤੀ, ਮੈਂ ਮਣੀ ਚੱਲ ਤੂੰ ਇਹ ਰੱਖ ਲੈ, ਕਹਿੰਦਾ ਚੱਲ ਲੈ ਜਾ ਭਾਈ, ਇਹਦੇ ਹੀ ਲੈ ਕੇ ਗਈ ਸੀ। ਚਲ ਬਈ ਅਸੀਂ ਸੰਗਰੂਰ ਚ ਵਧੀਆ ਗੇੜੇ ਗੂੜੇ ਦਿੱਤੇ, ਮੀਂਹ ਪੈ ਰਿਹਾ ਸੀ ਫੁੱਲ ਭਾਈ, ਚਾਰ ਜਣੇ ਦੀ ਸੀ, ਝੁੱਡੂ ਬੈਠਾ ਸੀ ਵੀ ਇੱਧਰ ਕਨੈਕਟਰ ਸੀਟ ਤੇ, ਮੈਂ ਚਲਾ ਰਿਹਾ ਸੀ, ਦੋ ਮੁੰਡੇ ਪਿੱਛੇ ਸੀ ਬਈ, ਚੌੜ ਐਨ ਫੁੱਲ ਹਾਸੀ ਮਜ਼ਾਕ ਫੁੱਲ ਮੂਡ ਘੈਂਟ ਸੀ।
ਉੜੇ
ਜਿਹੜਾ ਮਗਰ ਬੈਠਾ ਸੀ ਨਾ ਉਹਦਾ ਕੀ ਕਰਿਆ ਝੁੱਡੂ, ਫਿਰ ਇੱਕ ਥੱਪੜ ਮਾਰਨਾ, ਕਹਿੰਦਾ ਯਾਰ ਐ ਨਾ ਕਰ, ਕਹਿੰਦਾ ਇੱਕ ਮਰੂਗਾ ਬੋਲਾ ਜੀ ਮਾਰ ਝੁੱਡੂ ਦਾ ਮਰਾਂ ਨੇ ਥੱਪੜ ਝੁੱਡੂ ਦੇ ਪੱਗ ਐ ਕੋ ਡੈਸ਼ਬੋਰਡ ਤੇ ਨਾ।
ਓਏ ਆ ਕਹਿ ਰਹੇ ਨੂੰ ਯਾਰ
ਇਹਨੇ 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 ਪਹਿਲੀ ਵਾਰ ਜੋ ਗੱਡੀ ਕੱਢੀ ਤੇ ਇਹਨੇ ਫੜਾਤੀ ਕਿਸੇ ਨੂੰ, ਪਹਿਲੀ ਵਾਰ ਇਹਦੇ ਬਾਪ ਨੇ ਇਕੱਲੇ ਨੂੰ ਗੱਡੀ ਭੇਜੀ ਅੱਠੀ ਦੂਰ। ਮੇਰੇ ਜਾਨੇ ਦਾ ਸੀਸਾ ਭੰਨਤਾ, ਉਹ ਮੁੰਡੇ ਨੇ ਟੋਏ ਟਾਏ ਚ ਮਾਰੀ, ਐਕਸਲ ਉਕਸਲ ਤੋੜ ਤੇ ਮੁੜ ਕੇ ਇਹਨੂੰ ਗੱਡੀ ਨਹੀਂ ਦਿੱਤੀ। ਮੈਂ ਇੱਕ ਗੱਲ ਹੋਰ ਵੀ ਆ, ਤੇਰਾ ਇਹਨੇ ਗੱਲ ਦੱਸੀ, ਕਹਿੰਦਾ ਮੇਰਾ ਬਾਪ ਕਹਿੰਦਾ ਮੈਨੂੰ ਤੜਕੇ ਕਹਿੰਦਾ ਸੈਲਫ ਮਾਰ ਦੇ, ਢੋਲ ਮੂਹਰੇ ਖੜੀ ਸੀ, ਬਾਈ ਨੇ ਦੇਖਿਆ ਤੇ ਨਹੀਂ ਗੇਰ ਗੂਰ ਜਾਂ ਮਰੀ ਸੈਲਫ ਭੈਣ ਚ, ਕਹਿ ਨਾ ਨਾ, ਕਹਿੰਦਾ ਮੈਂ ਰੋਕਣ ਲੱਗਾ ਰੇਸ ਦੇ ਦੌੜ ਦੇ।
ਢੋਲ ਜੱਬਾ।
ਲਓ ਜੀ ਬਾਬੇ, ਤੂੰ ਕੋਈ ਗੱਲ ਆ ਗਿਆ ਹੁਣ ਕਾਲਜ ਆਇਆ ਕਰੇਗਾ?
ਹਾਂ ਹਾਂ, ਕੀ ਹੈ?
ਪੱਕੀ ਗੱਲ ਹੈ? ਕਿੱਧਰ ਖੋ ਰਿਹਾ ਸੀ ਤੂੰ?
ਹਾਂ ਬਸ ਰਿਪੇਅਰ ਚੱਲ ਰਹੀ ਸੰਦਾਂ ਦੀ, ਸੰਦਾਂ ਦੀ ਰਿਪੇਅਰ ਚੱਲ ਰਹੀ ਸੀ।
ਕੀ ਮੈਂ ਕਿਤੇ ਕਹਿੰਦਾ ਫੇਰ ਚੱਲ ਰਿਹਾ ਸੀ।
ਅਵੇਰ ਭੈਣ ਤੋਂ ਸਾਡੇ ਕਿੱਥੇ ਚੱਲਦੇ ਨੇ? ਅਵੇਰ ਤਾਂ ਜੱਗੇ ਨਾਲ ਚੱਲਦੇ ਨੇ ਇਹਦੇ ਫੇਰ।
ਉਹ ਉਹਨੂੰ ਪੁੱਛ ਲੈ ਓਏ, ਤੇਰਾ ਫੇਰ ਤਾਂ ਨਹੀਂ ਚੱਲਦਾ ਕਿਸੇ ਨਾਲ ਓਏ?
ਦੇਖ ਬਾਬੇ,
ਆਪ ਚੱਲ ਰਿਹਾ ਮੇਰਾ।
ਆਪਸ ਹੀ ਚੱਲ ਰਿਹਾ ਇਹਨਾਂ ਦਾ ਓਏ, ਆਪਸ 'ਚ ਕਪਲਸ ਨੇ।
ਨਾ ਨਾ ਸਾਡਾ ਇਹਨਾਂ ਚੱਲਦਾ
ਆਹ ਦੇਖ ਲੈ ਕਪਲਸ। ਹੈਲੋ, ਜੱਗੇ ਤੇ ਉਹਦੀ ਜੋੜੀ ਓਏ, ਝੁੱਡੂ ਦੀ, ਜੱਗੇ ਤੇ ਹਰਮਨ ਦੀ ਜੋੜੀ ਬਾਬੇ, ਉਹ ਸਿਰਾ ਗੱਲਬਾਤ ਹੈ।
ਜੱਗੇ ਦੇ ਝੁੱਟ।
ਆਹ ਦੇਖ ਲੈ ਕੀ ਇਸ਼ਾਰਾ ਕਰਿਆ ਨੇ ਓਏ ਮਣੀ ਨੇ ਪਹਿਲਾਂ।
ਇਹ ਫਿਰ ਡੈਡੀ ਹੈ ਨਾ ਮੈਂ
ਹਾਂ, ਫਾਦਰ ਸਾਹਿਬ ਨੇ ਤੇਰੇ ਸਤਿ ਸ੍ਰੀ ਅਕਾਲ ਬੁਲਾ, ਪੈਰੀਂ ਹੱਥ ਲਾ ਉਹਦੇ।
ਡੈਡੀ ਨਾਲ ਮਸਕਰੀਆਂ
ਇਹਦਾ ਮੂੰਹ ਦੇ ਮਹਿੰਦਰ ਦਾ
ਮੌਸਮ ਅੱਜ ਘੈਂਟ ਹੋ ਰਿਹਾ ਪੂਰਾ, ਠੰਡਾ ਠੰਡਾ ਜਿਹਾ ਹਨਾ ਓਏ, ਠੰਡਾ ਠੰਡਾ ਜਿਹਾ। ਆ ਜਾ ਫਿਰ।
ਇੱਧਰ ਕੀ ਰਸਤੇ ਬਣਾਏ?
ਪਕਾਈ ਜੀ ਕਰ ਮੈਂ ਤੂੰ ਆਪਦੇ ਕੰਮ ਦਾ ਕੰਮ ਰੱਖ,
ਨਾ ਝੁੱਡੂ ਮੇਰੀ ਗੱਲ ਸੁਣ, ਪਰ ਇੱਕ ਰਾਣੀ ਰੱਖੀ ਆ ਕਿ ਪੰਜ ਸੱਤ ਨੇ?
ਰਾਜੇ ਰੱਖ ਦੇ ਨਾ,
ਹੈਂ, ਇੱਕ ਰਾਣੀ ਰੱਖੀ, ਸਹੀ ਬੋਲ ਪਾਉਂ ਮੈਂ ਇਹ, ਮੈਂ ਆਪਦਾ ਵੀ ਪਾਉਂ।
ਹੈਂ। ਮੈਂ ਹੈਗੀ ਤਾਂ ਇੱਕੇ ਹੈ
ਹੈਗੀ ਇੱਕ ਹੈ ਪਰਸਨਲ ਆ ਨਾ, ਇੱਕ ਨਾ ਇੱਕ ਰੱਖੇ ਕਿ ਖਾਸੀਆਂ ਰੱਖੇ, ਇੱਕ ਦਾ ਫਾਇਦਾ ਕਿ ਖਾਸੀਆਂ?
ਬਾਕੀ ਤਾਂ ਰਾਜੇ ਨੇ।
ਇੱਕ ਬਾਈ।
ਪਿਆਰ ਤਾਂ ਇੱਕ ਹੀ ਹੁੰਦਾ, ਪਿਆਰ ਇੱਕ ਹੀ ਹੁੰਦਾ।
ਇਹਦਾ ਬਾਈ ਗਸਤੀ ਹੈ।
ਨਾ ਬਈ ਆਪਾਂ ਤਾਂ ਆਪ ਵੀ ਇੱਕੇ ਰੱਖੋ, ਆਪਾਂ ਰੱਖੀ ਆ ਸਭ ਨੂੰ, ਜਦ ਟਾਈਮ ਆਊਗਾ ਦਿਖਾ ਵੀ ਦੇਵਾਂ।
ਚੁੱਡੂ ਨੂੰ ਰੱਖੀ ਐ, ਇਹ ਇਹਨੇ ਐ ਰੱਖੀ ਆ,
ਟਾਈਮ ਆਉਂਦਾ ਨਹੀਂ ਦਿਖਾਉਂਦਾ।
ਟਾਈਮ ਟਾਈਮ ਆਊਗਾ ਜਿੱਦਾਂ ਤੇ ਦਿਖਾਵਾਂ ਜਾਣਾ।
ਮੁੱਛ ਵਾਲੀ ਰਾਣੀ ਰੱਖੀ ਆ।
ਹਾਂ,
ਆਪਾਂ ਇੱਕੇ ਰੱਖੀ ਆ, ਬਾਕੀ ਦਾ ਲੱਲੂ ਫੰਜੂ ਦਾ ਪੈਰਾਂ 'ਚ ਨੇ।
ਏ ਓਏ, ਉਹਦਾ ਕਹਣਾ ਮੈਂ ਰੀਲ ਦੇਖੀ ਸੀ, ਇਹਨੂੰ ਖੁਸਰੇ ਪਸੰਦ ਨਹੀਂ ਆ ਬੰਦੇ ਨੂੰ।
ਨਾ ਰਾਣੀ ਇੱਕੇ ਆ ਦਿਲ ਦੀ, ਇੱਕੇ ਲਿਆਵਾਂ।
ਓਏ ਬਈ ਇਹ ਪਤਾ ਕੀ ਗੱਲ ਹੋਈ, ਇਹ ਪਤਾ ਜਗ੍ਹਾ
ਉਹ ਵੀ ਖੁਸਰਾ ਵਾਲਾ ਸਿਸਟਮ
ਚੁੱਪ ਕਰ ਵੇ, ਠੀਕ ਹੈ।
ਖੜ ਜਾ।
ਵੀ ਫਿੱਟ ਆ, ਪੁੰਨ ਲੱਗਦਾ ਬਾਬੇ।
ਇੱਕ ਇੱਕੇ ਰਾਣੀ ਇੱਕੇ ਹੁੰਦੀ ਆ, ਦੇਖ।
ਉਹ
ਆ ਦੇਖ ਕੀ ਕਹਿੰਦਾ।
ਖੁਸਰਾ ਸਿਸਟਮ ਸੈੱਟ ਆ, ਪੁੰਨ ਲੱਗਦਾ ਇਹਨੂੰ, ਪੁੰਨ ਪੁੰਨ ਲੱਗੂਗਾ ਤਾਂ ਇਹਦਾ ਪੰਜ ਸੱਤ ਰੱਖੀ ਬੈਠੇ।
ਹਾਂ ਪੈਂਦਾ ਉੜਨ ਲੱਗੀ ਓਏ, ਖਿੰਡ ਗਿਆ ਮਹਿੰਦਰ।
ਨਾ ਸਹੀ ਗੱਲ ਹੈ ਬਈ,
ਪਹਿਲਾਂ ਕਿਹੜਾ ਬੋਲ ਚੱਲ ਕਾਨੂੰ
ਸਹੀ ਗੱਲ
ਇੱਕ ਇੱਕ ਹੀ ਰੱਖੋ ਯਾਰ, ਬਾਲੀਆਂ ਦਾ ਫਾਇਦਾ ਕਿ ਨਾ, ਇੱਕ
ਸਹੀ ਗੱਲ।
ਮੈਂ ਫਲੈਸ਼ ਲੈ ਦੱਸੂ ਕਿਹੜਾ ਬੋਲ ਵਾਲੀ ਦੀ।
ਹੀ ਰੱਖੋ, ਇੱਕ ਨਾਲੇ ਵਿਆਹ ਕਰਾਉਣਾ ਯਾਰ ਆਪਾਂ।
ਬਾਲੀਆਂ ਦਾ ਫਾਇਦਾ ਐ ਵੀ ਇੱਕ ਰੋਸੇ ਨਾਲ ਦੂਜੇ ਨਾਲ ਕੰਮ ਚੱਲ ਜਾਂਦਾ, ਇਹ ਗੱਲ ਹੈਗੀ ਆ।
ਨਾ ਯਾਰ ਇਹ ਤਾਂ ਕੰਮ ਇਹਦਾ ਯਾਰ ਇਹਦਾ ਬੇਕਾਰ ਕੰਮ ਨੇ, ਨਹੀਂ ਕੋਈ ਇੱਕ ਹੀ ਰੱਖਣੀ ਚਾਹੀਦੀ ਆ, ਕਿਉਂਕਿ ਆਪਾਂ ਕੱਲ ਨੂੰ ਇਹਦੇ ਨਾਲ ਫਿਊਚਰ ਬਣਾਉਣਾ ਤਾਂ ਕੋਈ ਫਾਇਦਾ ਨਹੀਂ ਬਾਈ।
ਹੂੰ
ਆਪਣੇ ਦਿਲ ਦੀ ਰਾਣੀ ਹੈਗੀ ਆ ਤੇਰੇ ਦਿਲ ਦੀ ਰਾਣੀ ਹੈਗੀ ਆ?
ਫਿਊਚਰ ਬਣੇ ਸਾਡੇ ਦਿਲ ਦੀ ਕੋਈ ਰਾਣੀ ਨਹੀਂ ਬਾਬੇ ਨਾ।
ਹੈਗੀ ਆ ਤੇਰੇ ਦਿਲ ਦੀ ਰਾਣੀ? ਤੂੰ ਖੁਸਰਾ ਲੱਭ ਫਿਰ। ਤੇਰੇ ਦਿਲ ਦੀ ਹੈਗੀ ਆ? ਹੈਗੀ ਆ।
ਇਹ ਰਾਜ ਇਹਦਾ ਰਾਜਾ,
ਆਈ ਤੇਰੇ ਦਿਲ ਦੀ, ਤੇਰੇ ਦਿਲ ਦੀ
ਇਹਦਾ ਰਾਜ ਹੈ ਦਿਲ ਦਾ ਤਾਂ,
ਵਜ਼ੀਰ ਹੈ ਇਹਦੇ ਦਿਲ ਦਾ।
ਕਹਿ ਮੈਂ ਤਾਂ ਮੈਂ ਤਾਂ ਮੈਂ ਤਾਂ ਲੁੱਟ ਕੇ ਲੈ ਗਈ, ਕਹਿੰਦੇ ਐਂ ਕਹਿੰਦੇ ਕਿ ਲੁੱਟ ਕੇ ਲੈ ਗਈ।
ਇਹਦਾ ਰਾਜ ਹੈ। ਉਹ ਮੈਂ ਦਸ ਰੁਪਏ ਦੀ ਜੇਬ ਚੋਂ ਵੀ ਲਈ ਕੱਢ ਕੇ।
ਓਹੋ ਲੁੱਟ ਕੇ ਲੈ ਗਈ ਬਈ ਇਹਦੀ ਰਾਣੀ ਦਾ ਨਾਂ ਲੈ, ਨਾਂ ਲੈ ਦੀ ਤੇਰੀ ਰਾਣੀ ਦਾ। ਇਹ ਇਹਦਾ ਬਾਪੇ ਬੰਦੇ ਦਾ ਦਿਲ ਬਹੁਤ ਤੋੜਿਆ ਉਹ ਕੁੜੀ ਨੇ। ਕੋਈ ਨਾ ਹੋ ਗਿਆ। ਆਹ ਦੇਖ ਲਓ ਬਈ ਸ਼ਕਲਾਂ, ਉਹਨਾਂ ਦਿਖਾਓ ਮੂੰਹ ਤੇਰਾ। ਲੈ ਬਈ ਦੇਖ ਲੈ ਮੂੰਹ ਤੇਰਾ।
ਉਹਦਾ ਪਾਰਟੀ ਹੋਈ ਆ ਹੋਰ ਦੇ ਕੇ ਜਾਈ ਭਾਈ ਨਹੀਂ ਯਾਰ ਫੜਾ ਦੇ ਯਾਰ।
ਮੁੱਕ ਗਈਆਂ ਹੁਣ ਤਾਂ ਇਹਨਾਂ ਨੇ ਮੁਕਾਤੀਆਂ।
ਉਹ ਬਸ।
ਉਹ ਜੇਬ ਥੁੱਕ ਨਾਲ ਥੋੜੇ ਇਹਦੇ
ਹਾਂਜੀ ਆ ਝੁੱਡ ਦੀ ਗੱਲ ਸੁਣੋ।
ਕਿੱਥੇ
ਆਹ ਦੇਖ ਲਓ ਬ్రో, ਤੇਰਾ ਨਾਮ ਕੀ ਆ?
ਇਹਨੂੰ ਨਾ ਲੈ ਆ, ਇਹਦਾ ਜੀ ਲਵਾ ਗਿਆ ਨਾ ਤਾਂ ਮੇਰਾ ਪਤਾ ਨਹੀਂ ਯਾਰ ਅੱਜ
ਉਹ ਨਾਮ ਬੋਲ
ਗੁਰਜੀਤ ਮੁੰਡਾ
ਤੱਕ ਗੁਰਜਿੰਦਰ।
ਤੇਰਾ ਬਈ। ਤੇਰਾ ਬਾਈ ਜੀ
ਆਪਣਾ ਕੋਈ ਨਹੀਂ,
ਉਹ ਮੈਂ ਤਾਂ
ਹੈਂ?
ਮੈਂ ਵੀ ਨਹੀਂ।
ਮੌਸਮ is awesome, ਮੌਸਮ ਔਸਮ ਔਸਮ। ਆ ਛੋਟੂ ਵੀਰ, ਛੋਟੂ ਅਡੋ ਬ్రో, ਕੀ ਹੋ ਰਿਹਾ ਹੈ ਮਸਲਾ?
ਉਹ ਭੈਣ ਚੋਦ ਦੀ ਯਾਰ, ਤੈਨੂੰ ਮੈਂ ਜਿਹੜੀ ਗੱਲ ਕਹੀ ਸੀ ਮੇਰਾ ਸਾਲਾ ਮੰਨਦੀ ਨਹੀਂ ਹੈਗਾ।
ਮੈਂ ਮਨਾਉਣਾ ਇੱਕ ਮਿੰਟ। ਹਾਂ ਓਏ ਕੀ ਕਹਿਣਾ
ਪੱਗ ਜੀ ਖਲਾਊਗਾ ਮੈਥੋਂ ਇਹ।
ਬ੍ਰੇਕ ਵਾਵਣਾ
ਕਰਦਾ ਤੇਰਾ। ਆਹ ਦੇਖ ਲਓ ਬਾਬਿਓ, ਆ ਵੀ ਸਕੂਲ ਵਾਲਾ ਵੀ ਸੀ ਲੈਕਚਰ 'ਚ ਬਿਠਾ ਰੱਖਿਆ। ਇੱਧਰ ਝੁੱਡੂਰੀ ਬੈਠੇ ਨੇ। ਇੱਕ ਇੱਕ ਆਹ ਬੰਦਾ ਬਾਬਿਓ, ਇਹਨੇ ਅੱਜ ਬਹੁਤ ਤਪਾਇਆ। ਇਹ ਬੰਦੇ ਨੇ ਨਾ ਐਕਟਰ ਜਿਹਾ ਨਾ ਬਣ, ਮੂੰਹ ਤੋੜ ਦੂੰ ਮਾਰ ਕੇ ਥਾਪੜਾ। ਲਓ ਜੀ ਬਾਬਿਓ, ਆਹ ਪਿਆ ਆਪਣਾ ਬੰਦਾ ਰਣੀਆਂ, ਜ਼ਖਮੀ ਹੋ ਗਿਆ ਵਿਚਾਰਾ ਸ਼ੇਰ।
ਜ਼ਖਮੀ ਹੋ ਗਿਆ,
ਆਹ ਦੇਖ ਲਓ, ਪੰਦਰਾਂ ਦਿਨ ਹੋ ਗਏ।
ਪੰਦਰਾਂ ਦਿਨ ਹੋ ਗਏ
ਆ ਝੁੱਡੂ ਮਰੋ।
ਮਰੇ ਪਏ ਨੂੰ।
ਆ ਲਓ ਜੀ ਸੌਖੀ ਡਾਊਨ। ਐ ਵਿਚਾਰਾ ਮਰਿਆ ਪਿਆ,
ਤੇ ਉਹ ਬੋਤਲਾਂ ਬੋਤਲਾਂ ਲੱਗ
ਆਹ ਬੋਤਲਾਂ ਲੱਗੀਆਂ
ਉਹ ਬੋਤਲਾਂ
ਰਹੀਆਂ ਨੇ।
ਨੇ ਬਾਈ
ਉਹ ਪਈਆਂ ਨੇ। ਵਿਚਾਰੇ ਦਾ ਰੰਗ ਰੂਪ ਸਾਰਾ ਉੱਡ ਗਿਆ, ਇੰਨਾ ਸੋਹਣਾ ਸੁਨੱਖਾ ਹੋ ਗਿਆ ਸੀ।
ਨਾ ਰੰਗ ਤਾਂ ਮੇਰਾ ਚਿੱਟਾ ਹੋ ਗਿਆ।
ਮਿਸ ਮਿਸ ਕਰ ਰਹੇ ਸੀਗੇ ਲੋਕ ਤੈਨੂੰ ਬਲੌਗ 'ਚ,
ਸੌਰੀ ਗਾਇਸ ਫੋਰ ਵੇਟ।
ਕਹਿ ਰਣੀਆ ਕਿੱਧਰ ਗਿਆ। ਰਣੀਆ ਵਿਚਾਰਾ ਕੱਢਤਾ ਸੀ ਬਾਬੇ, ਰਣੀਆ ਕਾਲਜ ਚੋਂ ਕੱਢਤਾ, ਕੱਢਿਆ ਆਹ ਬੰਦੇ ਕਰਕੇ ਬਾਬੇ, ਆਹ ਬੰਦੇ ਕਰਕੇ ਕਾਲਜ ਚੋਂ ਨਿਕਲਿਆ ਇਹ, ਨਹੀਂ ਤਾਂ ਠੀਕ ਸੀਗਾ, ਚੱਲੀ ਜਾਂਦਾ ਸੀਗਾ।
ਆ ਬੰਦੇ ਕਰਕੇ। ਮੈਂ ਉਦਨੇ ਜੀਵਨ ਨੂੰ ਕਹਿਤਾ ਨਹੀਂ, ਮੈਂ ਕਿਹਾ ਹੁਣ ਨਹੀਂ ਰੱਖਦੇ ਮੈਨੂੰ, ਦੇਖ ਲਈ ਸ਼ੇਰਾ।
ਹਾਂ ਉਹਦੇ ਕਹਿੰਦਾ ਸੀ, ਇਹ ਕਹਿੰਦਾ ਹੁਣ ਨਹੀਂ।
ਓਏ ਉਹ ਫੁੱਦੂ ਬੰਦਾ ਸੀ ਭੈਣ ਦੇ ਨਾਲ ਜਾਂਦਾ ਹੋਇਆ ਹੀ ਵਰਨਾ ਕਟਾ।
ਹਲੋ ਜੀ ਬਾਬੇ, ਆਪਣਾ ਮੋਟਾ ਯਾਰ ਆਹ ਕੁੱਤੀ ਚੱਕ ਰਖੀਆਂ ਨੇ ਇੱਧਰ। ਆਹ ਦੇਖ ਲਓ ਇੱਧਰ ਸੁੱਖੀ ਦੀ ਸਫਾਈਆਂ ਝੋਡੂਰੀ ਲੱਗ ਰਹੇ ਨੇ। ਰਣੀਆਂ ਆ ਗਿਆ ਬਾਬੇ, ਉਹ ਰਣੀਆਂ ਬਦਮਾਸ਼ ਆ ਗਿਆ ਰਣੀਆਂ।
ਹੋਰ ਸਰ ਠੀਕ ਹੈ।
ਸੈੱਟ ਆ ਸਾਰੇ, ਤੈਨੂੰ ਮਿਸ ਕਰ ਰਹੀ, ਇਧਰ ਦਿਖਾਤਾ ਰਣੀ ਅੱਜ। ਆਹ ਦੇਖੋ, ਆਹ ਬਫੈਲੋਸ ਖੜੀਆਂ ਨੇ।
ਆਪਣਾ ਮੋਟਾ ਯਾਰ ਇਹ ਕੁੱਤੀ ਸਾਹਮਣੇ ਤੇ ਲਾਇਆ ਹੋਇਆ ਬਾਬੇ।
ਪਿੱਟ ਬੁੱਲ ਕਿਹੜਾ ਵੀ ਇਹ
ਓਏ ਸੇਲ ਹੈ, ਆ ਬੰਦਾ ਵੀ ਸੇਲ ਹੈ, ਦਿਹਾੜੀ ਤੇ ਰਹਿ ਸਕਦਾ।
ਸ਼ੇਰ ਪਿੱਟ ਬੁੱਲ ਨਾ, ਪਿੱਟ ਬੁੱਲ, ਪਿੱਟ ਬੁੱਲ ਤੇ ਲਾਸਾ,
ਲਾਸਾ ਅਫਸੋ
ਆ ਵੀ ਸੇਲ ਆ ਬਾਬੇ, ਉਹ ਮਹੀਨੇ ਤੇ ਬੰਦਾ ਰਹਿ ਸਕਦਾ ਇਹ।
ਪਿੱਟ ਬੁੱਲ ਤੇ ਲਾਸਾ। ਨੋ ਸੇਲ, ਨੋ ਸੇਲ।
ਕਹਿ ਸਰਚ ਕਰਕੇ ਦੇਖਿਓ ਇਹ ਲਾਸਾ ਅਫਸੋ ਬਹੁਤ ਤਕੜਾ।
ਹਾਂ, ਲਾਸਾ ਬਾਬੇ ਓਏ, ਲਾਸਾ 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 ਪੱਤਾ ਇਹ।
ਬਾਕੀ ਜਿਹਦੀ ਫੋਟੋ ਖਿੱਚ ਕੇ ਆਪਾਂ ਗੂਗਲ ਤੇ ਪਾਉਣੇ ਦਾ ਪਿੱਟ ਬੁੱਲ ਨਿਕਲਿਆ ਹੋਇਆ।
ਆ ਆ ਆ, ਇਹ ਇਹ ਵੀ ਨਾਲ ਹੈ ਤੇ ਫ੍ਰੀ। ਇਹਦਾ ਕੇਅਰ ਟੇਕਰ ਹੈ।
ਮੂੰਹ ਦਿਖਾ ਇੱਧਰ, ਮੂੰਹ ਦਿਖਾ। ਲਾਸਾ, ਲਾਸਾ।
ਲਾਸ ਐ ਭੈਣ ਦਾ ਮੂੰਹ ਦਿਖਾਏਗਾ ਫੜ ਕੇ।
ਨਹੀਂ, ਉਹ ਬਸ।
ਓਏ ਬਰਿਆ ਦਾ ਡੱਬਾ ਹੈਗਾ।
ਲਓ ਜੀ ਬਾਬੇ, ਉਹ ਹੌਲੀ ਕਰੀ। ਹੁਣ ਕਰਦੇ ਆਪਾਂ ਬਲੌਗ ਦੀ ਐਂਡਿੰਗ। ਹੁਣ ਚੱਲੇ ਆਪਾਂ ਘਰੇ, ਸਾਰਾ ਆਪਣਾ ਨਿਬੜ ਗਿਆ। ਹੁਣ ਆਪਾਂ ਘਰ ਦੇ ਮੋਟਰਸਾਈਕਲ ਚੱਕ ਕੇ ਦੂਜੇ ਮੇਰੇ ਵਾਲਾ, ਫਿਰ ਚੱਲਦੇ ਆ ਘਰੇ। ਮਿਲਦੇ ਆ ਤੁਹਾਨੂੰ ਅਗਲੇ ਬਲੌਗ 'ਚ। ਤੇ ਧੰਨਵਾਦ ਜਿਹੜੇ ਵੀਰਾਂ ਨੇ ਬਲੌਗ ਦੇਖਿਆ ਤੇ ਬਾਈ ਆਪਣੇ ਫੁੱਲ ਸਪੋਰਟ ਕਰੋ ਨਾ, ਸ਼ੇਅਰ ਕਰੋ।
ਸ਼ੇਅਰ ਸਬਸਕ੍ਰਾਈਬ ਕਰੋ ਵੀਰੇ।
ਠੀਕ, ਸਾਰੇ ਮੇਰੇ ਭਾਈ ਸ਼ੇਅਰ ਸਬਸਕ੍ਰਾਈਬ ਕਰੋ। ਆਪਣਾ ਵੀ ਸਪੋਰਟ ਕਰਨੀ ਹੈ। ਤੇ ਮੈਂ ਤੁਹਾਡਾ ਆਪਣਾ ਜੀਵਨ ਡੁਲਟਾ। ਆਪਣੀ ਇੰਸਟਾ ਆਈਡੀ ਤੇ ਵੀ ਫੋਲੋ ਕਰੋ ਆਪਣੇ ਸਾਰੇ ਭਾਈ, ਜੀਵਨ ਡੁਲਟਾ ਤਿੰਨ ਸੌ ਦੋ ਇੰਸਟਾ ਆਈਡੀ ਆਪਣੀ। ਸਾਰੇ ਭਾਈ ਉੱਥੇ ਵੀ ਆਪਾਂ ਨੂੰ ਪਿਆਰ ਦਿਓ ਆਪਣਾ। ਤੇ ਮਿਲਦੇ ਆ ਤੁਹਾਨੂੰ ਅਗਲੇ ਬਲੌਗ।